ਕਹਿੰਦੇ Kabaddi, ਜਿਹੜੇ ਕਹਿੰਦੇ Kabaddi ਖੇਡਣੀ ਸੌਖੀ ਆ, ਹੈ ਹੈ ਸੱਤੇ ਭਾਈ।
ਬਹੁਤ ਵੱਡੀ ਬਹੁਤ ਵੱਡੀ ਗੱਲ ਆ ਜਿਹੜੀ ਜਿਹੜਾ ਕਿ ਸਾਡਾ ਪਲੇਅਰ ਇੰਨਾ ਵੱਢ ਹੋਇਆ ਆ ਕਿ ਜਿਹੜਾ ਪਿਛਲੇ ਨਾ ਕਮੈਂਟਰੀ ਟੂਰਨਾਮੈਂਟ ਹੋਇਆ,
ਮੇਰਾ ਛੋਟਾ ਭਰਾ।
ਹਾਂ,
ਉਹਦੇ ਉੱਤੇ ਸਾਰੀ ਗਰਾਊਂਡ ਕਰਕੇ ਇਹਦੇ ਸੱਟਾਂ ਲੱਗੀਆਂ।
ਉਹ ਗਰਾਊਂਡ ਵੀ ਦੇ ਦੀ ਆ।
ਅਦਰਵਾਈਜ਼ ਜੇ ਘਾਹ ਵਾਲੀ ਗਰਾਊਂਡ ਹੋਵੇ
ਪਰ ਅੱਜ
ਹਾਂ
ਪਰ ਅੱਜ ਅੱਜ ਨਾ ਸੈਮੀ ਫਾਈਨਲ ਮੈਚ ਵੀ ਹੋਣਾ ਸੀ, ਮੈਂ ਕਿਹਾ ਡਾਕਟਰ ਮੋਢਾ ਵੀ ਸਭ ਕੁਝ ਬੰਨ ਕੇ
ਕਦੇ ਸੱਟ ਨਹੀਂ ਲੱਗ ਸਕਦੀ।
ਹਾਂ,
ਜਿਹੜੇ ਨੇ ਕੰਮ ਕੀਤਾ ਨਾ, ਪਰਮਾਤਮਾ ਤੈਨੂੰ ਦੁੱਖ ਨਹੀਂ
ਨਹੀਂ, ਬਹੁਤ ਬਹੁਤ ਤਗੜਾ ਖੇਡਿਆ।
ਤੰਦਰੁਸਤੀ ਬਖਸ਼ੇ।
ਨਹੀਂ, ਬਹੁਤ ਬਹੁਤ ਤਗੜਾ ਖੇਡਿਆ।
ਤੰਦਰੁਸਤੀ ਬਖਸ਼ੇ।
ਇਹਨੇ ਮਾਣ ਮਾਣ ਹੀ ਪੂਰਾ ਕੀਤਾ ਹੈ। ਹੈਂ?
ਪੂਰਾ ਇਦਾਂ ਨਹੀਂ, ਮਾਣ ਵੀ ਪੂਰਾ ਕਰਦੇ ਆ ਜਿੰਨਾ ਚਿਰ
ਹਾਂ
ਅੱਛਾ, ਇੱਧਰ ਵੀ ਲਿਆ,
ਇਦਾਂ ਹੀ ਖੜਾਵਾਂਗੇ।
ਹਾਂ, ਨਾਲ ਹੀ।
ਇੱਧਰ ਵੀ ਲਿਆ, ਇੱਧਰ ਇੱਧਰ ਉੱਧਰ ਕਿਤੇ ਬੈਠਾ ਮੈਂ।
ਕੌਣ ਹੈ?